ਬਾਬਾ ਦੀਪ ਸਿੰਘ ਸਾਹਿਬ ਜੀ ਜਾਂ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨਾਂ ਤੇ ਜਿਹੜੀ ਸੰਗਤ ਜਾਂਦੀ ਹੈ, ਮਤ ਕੇ ਖਾਲਸਾ ਜੀ ਜਾਣ ਲੈਣਾ ਕਿ ਤੁਸੀਂ ਆਪਣੇ ਬਲ ਨਾਲ ਜਾਂਦੇ ਹੋ ਜਾਂ ਤੁਹਾਡਾ ਕੋਈ ਪਲਾਨ ਬਣਦਾ ਤੁਸੀਂ ਤਾਂ ਜਾਂਦੇ ਹੋ। ਨਾ ਖਾਲਸਾ ਜੀ, ਸ਼ਹੀਦ ਸਿੰਘ ਆਪਣੇ ਦਰਾਂ ਦੇ ਦਰਸ਼ਨ ਕਰਾਉਣ ਵਾਸਤੇ ਆਪ ਤੁਹਾਨੂੰ ਬਲ ਬਖਸ਼ਦੇ ਹਨ, ਉਹ ਸੱਦਦੇ ਹਨ ਤੇ ਤੁਸੀਂ ਜਾਂਦੇ ਹੋ। ਮਹਾਰਾਜ ਦੀ ਕਿਰਪਾ ਤੋਂ ਬਿਨਾਂ ਖਾਲਸਾ ਜੀ ਸਤਿਗੁਰਾਂ ਦੇ ਦਰਸ਼ਨ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਜਿਹੜੇ ਸ਼ਹੀਦਾਂ ਦੇ ਦਰ ਜਾਂਦੇ ਹੋ ਭਾਈ, ਨਿਮਾਣੇ ਨਿਤਾਣੇ ਹੋ ਕੇ ਜਾਇਆ ਕਰੋ। ਮਹਾਰਾਜ ਤੁਹਾਡੇ ਤੇ ਖੁਸ਼ੀ ਕਰਕੇ ਤੁਹਾਨੂੰ ਸੱਦਦਾ ਹੈ, ਆਪਣੇ ਦਰਸ਼ਨ ਦੀਦਾਰੇ ਬਖਸ਼ਦਾ ਹੈ, ਤੁਹਾਡੇ ਦੁੱਖਾਂ ਨੂੰ ਨਾਸ਼ ਕਰਨ ਵਾਸਤੇ, ਤੁਹਾਡੇ ਸੰਕਟਾਂ ਨੂੰ, ਕਸ਼ਟਾਂ ਨੂੰ ਹਰਨ ਵਾਸਤੇ ਮਹਾਰਾਜ ਤੁਹਾਨੂੰ ਬਲ ਬਖਸ਼ਦੇ ਨੇ। ਤੁਹਾਡੇ ਮਨ ਵਿੱਚ, ਹਿਰਦੇ ਵਿੱਚ ਫੁਰਨਾ ਉਠਾਉਂਦੇ ਨੇ ਕਿ ਅੱਜ ਸ਼ਹੀਦਾਂ ਸਾਹਿਬ ਚੱਲੀਏ ਜਾਂ ਅੱਜ ਬਾਬਾ ਨੌਧ ਸਿੰਘ ਸਾਹਿਬ ਦੇ ਸਮਾਧੇ ਚੱਲੀਏ ਜਾਂ ਦਰਬਾਰ ਸਾਹਿਬ ਚੱਲੀਏ ਜਾਂ ਸਤਿਗੁਰਾਂ ਦੇ ਦਰਸ਼ਨ ਕਰਨ ਕਿਤੇ ਵੀ ਚੱਲੀਏ। ਜਦੋਂ ਮਨ ਵਿੱਚ ਫੁਰਨਾ ਬਣਦਾ ਹੈ ਖਾਲਸਾ ਜੀ, ਉਹ ਗੁਰੂ ਤੁਹਾਡੇ ਅੰਦਰ ਪਾਉਂਦਾ ਹੈ। ਤੇ ਕਈ ਕਹਿੰਦੇ ਆ ਮੈਂ ਆ ਰਿਹਾ ਜੀ, ਮੈਂ ਉੱਥੇ ਜਾਣਾ। ਨਾ, ਤੁਸੀਂ ਨਹੀਂ ਜਾ ਸਕਦੇ। ਤੁਹਾਨੂੰ ਸ਼ਹੀਦ ਸਿੰਘ ਆਪ ਸੱਦਦੇ ਨੇ, ਉਹ ਤੁਹਾਨੂੰ ਸ਼ਕਤੀ ਬਖਸ਼ਦੇ, ਬਲ ਬਖਸ਼ਦੇ, ਫਿਰ ਤੁਸੀਂ ਉਹਨਾਂ ਦੇ ਦਰ ਜਾਂਦੇ ਹੋ। ਆਪਣੇ ਵਿੱਚ ਖਾਲਸਾ ਜੀ ਕਿਸੇ ਇਨਸਾਨ ਵਿੱਚ ਬਲ ਹੀ ਨਹੀਂ ਕਿ ਕੋਈ ਐਸੇ ਮਹਾਨ ਸੂਰਮਿਆਂ ਦੇ ਦਰਾਂ ਤੇ ਜਾ ਕੇ ਦਰਸ਼ਨ ਕਰ ਸਕੇ। ਇਹ ਤੇ ਵੱਡੇ ਭਾਗ ਨੇ ਉਹਨਾਂ ਦੇ ਜਿਨ੍ਹਾਂ ਨੂੰ ਸ਼ਹੀਦ ਸਿੰਘ ਸੱਦਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ਣ, ਉਹਨਾਂ ਦੇ ਘਰੋਂ ਖੁਸ਼ੀਆਂ ਹੀ ਸਾਨੂੰ ਨਸੀਬ ਹੋਣ। ਜੇ ਨਿਮਾਣੇ ਨਿਤਾਣੇ ਹੋ ਕੇ ਜਾਵਾਂਗੇ ਤੇ ਸਭ ਕੁਝ ਮਿਲੇਗਾ।